ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਪਹਿਲਾਂ ਵੀਡੀਓ ਬਣਾਉਂਦੇ ਰਹਿੰਦੇ ਹਾਂ। ਪ੍ਰਭ ਵੀਰ ਕੋਲ ਪਹੁੰਚ ਚੁੱਕੇ ਹਾਂ। ਵੀਰ ਨੇ ਤਕਰੀਬਨ 7 ਵੈੜਾਂ ਸੇਲ ਕਰਨੀਆਂ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਕਰ ਸਕਦਾ, ਨੰਬਰ ਨੋਟ ਕਰ ਲਓ 8566004918। ਗੱਲਬਾਤ ਕਰਾਉਂਦੇ ਆ ਵੀਰ ਨਾਲ ਤੇ ਇਹਨਾਂ ਦੀ ਡਿਟੇਲ ਲੈਂਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ, ਕੀ ਹਾਲ ਜੀ?
ਵਧੀਆ, ਠੀਕ ਠਾਕ ਜੀ।
ਹਾਂਜੀ, ਠੀਕ ਠਾਕ, ਵਧੀਆ ਜੀ।
ਕਿੰਨੇ ਪਸ਼ੂ ਸੇਲ ਕਰਨੇ ਅੱਜ?
ਅੱਜ ਜੀ ਸੱਤ ਵਹਿੜਾਂ ਆਪਣੇ ਕੋਲ।
ਠੀਕ ਹੈ ਜੀ, ਵਿੱਚੋਂ ਇੱਕੋ ਗੱਬਣ?
ਇੱਕੋ ਗੱਬਣ ਵੀਰ ਜੀ ਵੱਛੀ।
ਠੀਕ ਹੈ, ਠੀਕ ਹੈ। ਤੇ ਪਹਿਲਾ ਮਾਲ ਕਿੱਦਾਂ ਰਿਹਾ?
ਬਹੁਤ ਵਧੀਆ ਵੀਰ ਜੀ, ਬਹੁਤ। ਆਪਣਾ ਮਾਲ ਹੀ ਵੀਰ ਜੀ ਆਪਾਂ ਰੇੜੀ ਉਹਨਾਂ ਕੁ ਪਾਈਦਾ, ਬਸ ਸ਼ਾਰਟ 'ਚ ਹੀ ਚੱਲ ਜਾਂਦਾ ਸਾਰਾ ਕੁਝ।
ਠੀਕ ਹੈ ਜੀ, ਠੀਕ ਹੈ। ਅੱਜ ਫਿਰ ਚੰਗੇ ਰਿਕਾਰਡ ਵਾਲੀਆਂ
ਹਾਂਜੀ, ਸਾਰੀਆਂ ਵੀਰ ਜੀ, ਅੱਜ ਛੋਟੇ ਤੋਂ ਲੈ ਕੇ ਵੱਡੇ ਭਾ, ਐਂਡਲਾ 30,000 ਰੁਪਈਆ ਭਾ ਆਪਣਾ।
ਠੀਕ ਹੈ ਜੀ।
ਹਾਂਜੀ, ਤੇ 5000 ਤੋਂ ਸ਼ੁਰੂ ਕਰ ਦੇਣੀ ਆਪਾਂ।
ਅੱਛਾ, 5000 ਤੋਂ।
5000 ਤੋਂ ਵੀਰਾਂ, ਡਿਮਾਂਡ ਬੜੀ ਛੋਟੇ ਰੇਟਾਂ ਦੀ।
ਠੀਕ ਹੈ।
ਸਾਰੇ ਆਪਾਂ ਛੋਟੇ ਲੈਂਦੇ ਵੀਰ।
ਠੀਕ ਹੈ, ਠੀਕ ਹੈ।
ਜਿਆਦੀਆਂ 20 ਦੇ ਲਾਗੇ ਬੰਨੇ ਹੀ ਆਪਣੀਆਂ।
ਅੱਛਾ ਜੀ।
ਇੱਕੋ ਹੀ ਵਹਿੜ ਬਸ ਜਿਹੜੀ ਗੱਭਣ ਆ, ਉਹ ਮੁੱਲ ਦਾ, ਬਾਕੀ ਦੇ ਸਾਰੇ ਨਿੱਕੇ ਨਿੱਕੇ ਹੀ ਆ।
ਠੀਕ, ਠੀਕ, ਠੀਕ ਆ। ਤੇ ਆਪਣਾ ਐਡਰੈਸ ਦੱਸ ਦਿਓ ਵੀਰ ਜੀ।
ਪਿੰਡ ਵਰਪਾਲ ਵੀਰ ਜੀ, ਪ੍ਰਭ ਮੇਰਾ ਨਾਂ, ਜ਼ਿਲ੍ਹਾ ਅੰਮ੍ਰਿਤਸਰ ਆ।
ਠੀਕ ਹੈ ਜੀ।
ਤੇ 97809 11798।
ਠੀਕ ਹੈ।
ਇੱਕ ਵੀਰ ਜੀ ਮੇਰੇ ਪਾਪਾ ਦਾ ਨੰਬਰ ਹੈ 9465918562।
ਠੀਕ ਹੈ ਜੀ।
ਹਾਂਜੀ, ਕੇਵਲ ਇੱਕ ਨੰਬਰ ਤੇ ਨਾ ਲੱਗੋ, ਦੂਜੇ ਨੰਬਰ ਤੇ ਲਾ ਲਿਓ ਜੀ।
ਠੀਕ ਹੈ ਜੀ, ਠੀਕ ਹੈ। ਤੇ ਆਪਾਂ ਸ਼ੁਰੂਆਤ ਕਰਦੇ ਹਾਂ ਵੈੜ ਤੋਂ, ਗੱਬਣ ਤੋਂ ਹੀ। ਆਹ ਵੇਖੋ ਜੀ, ਪ੍ਰਿੰਟ ਪ੍ਰੁੰਟ ਚੈੱਕ ਕਰ ਲਓ ਇਹਦਾ। ਆਹ ਵੇਖੋ, ਥਣ ਹਵਾਨਾ ਵੀ।
ਚੰਗੀ ਵੱਛੀ ਵੀਰ ਜੀ, ਬਾਕੀ ਠੰਡੀ ਠੁੰਡੀ ਆ, ਕੋਈ
ਬਾਕੀ ਠੰਡੀ ਧੀਰੀ ਆ, ਜਿੱਧਰੋਂ ਮਰਜ਼ੀ ਹੱਥ ਫੇਰੀ ਜਾਓ ਜੀ।
ਕੋਈ ਗੱਲਬਾਤ ਨਹੀਂ।
ਆਹ ਵੇਖ ਸਕਦੇ ਆ। ਤੇ ਵੀਰ ਜੀ, ਪਹਿਲਾ ਹੀ ਸੂਆ ਇਹਦਾ?
ਪਹਿਲਾ ਸੂਆ ਵੀਰ ਜੀ, ਪਹਿਲਾ, ਚੌਕੀ
ਠੀਕ ਹੈ। ਕਿੰਨੇ ਦਿਨ ਲੈ ਜੂਗੀ?
ਅਜੇ ਵੀਰ ਜੀ 20 ਕੁ ਦਿਨ ਕੱਢੂਗੀ ਅਜੇ।
ਅੱਛਾ।
ਚੰਗੀ ਬਣ ਜੂ ਵੱਛੀ।
20 ਦਿਨ ਲੈ ਜੂਗੀ।
ਹਾਂਜੀ, ਹਾਂਜੀ, ਕੋਈ ਸਾਂਭਣ ਵਾਲਾ ਖੜੇ ਵੀਰ ਤੇ ਮੁੱਲ ਪੈਂਦਾ ਉਹਦਾ।
ਠੀਕ ਹੈ ਜੀ। ਤੋਰ ਗੱਬਣ ਵੈੜ ਆ ਤੇ ਬਾਕੀ ਨਾਰਮਲ ਹੀ ਕੈਮਰਾ ਵਾ ਜੀ। ਜਿੰਨੇ ਵੀਡੀਓ ਵੇਖਣੀ ਆ ਫੋਨ ਦੇ ਵਿੱਚ ਵੱਡੀ ਕਰਕੇ ਨਾ ਸਕਰੀਨ ਆਪਣੇ ਫੋਨ ਦੀ, ਫੇਰ ਦੇਖਿਆ ਕਰੋ ਜੀ, ਪਤਾ ਲੱਗ ਜਾਂਦਾ ਕਿ ਕਿੱਦਾਂ ਵੀਡੀਓ ਬਣੀ ਆ। ਤੇ ਉਹਦੇ ਵਿੱਚ ਸਕਰੀਨ ਵੱਡੀ ਕਰਕੇ ਵੀਡੀਓ ਵੇਖਦੇ ਆ, ਪਸ਼ੂ ਪਤਾ ਲੱਗ ਜਾਂਦਾ ਵੱਡਾ ਕਿ ਛੋਟਾ ਜੀ। ਆਹ ਵੇਖੋ, ਬਹੁਤ ਹੀ ਸੋਹਣੀ ਆ ਵੈੜ ਦਾ ਪ੍ਰਿੰਟ ਵੀ ਚੰਗਾ। ਦੁੱਧ ਭਾਜੀ ਕਿੰਨਾ ਚਵਾ ਜੂਗੀ?
ਦੁੱਧ ਵੀਰ ਜੀ ਜਿਹੜੇ ਹਿਸਾਬ ਨਾਲ ਘਰ ਆਉਂਦੇ ਸੀ,
ਹਾਂਜੀ।
ਉਹ ਕਹਿੰਦੇ ਵੀ ਚਲੋ 14-15 ਕਿਲੋ ਚਵਾਈ ਜਾਊਗੀ, ਆਪਾਂ ਵੀ ਇਹਨਾਂ ਚਲੋ ਇਹਨਾਂ ਦੇ ਨਾਰਮਲ ਕਰਨਾ ਚਾਹੀਦਾ ਵੀਰ ਜੀ।
ਠੀਕ ਹੈ ਜੀ।
13-14 ਕਿਲੋ ਕਰੀ ਜਾਓ, ਆਪਾਂ ਨੇ ਤੇ 20 ਕਰ ਜੂ, 22 ਕਰ ਜੂ, ਉਹ ਨਹੀਂ ਗੱਲ ਕਰ, ਝੂਠੀਆਂ ਗੱਲਾਂ ਨਹੀਂ ਕਰਨੀਆਂ।
ਠੀਕ।
ਨਾਰਮਲ ਇਹਨਾਂ 14-15 ਕਿਲੋ ਦੁੱਧ ਕਰੀ ਜਾਊਗੀ।
ਮੁੱਲ ਕਿੰਨਾ ਕੁ ਇਹਦਾ?
ਮੁੱਲ ਵੀਰ ਜੀ ਕਰਨ ਨੂੰ ਭਾਵੇਂ 35,000 ਕਰੀ, 36,000 ਕਰੀ, 33,000 ਦੀ ਹਾਂ ਨਾ ਕਰ ਦਾਂਗੇ ਆਪਾਂ।
ਠੀਕ, ਮੌਕੇ ਤੇ ਛੋਟ ਛੱਪਾ ਹੋ ਜੂਗਾ।
ਕਰ ਦਾਂਗੇ, ਕਰ ਦਾਂਗੇ ਵੀਰ ਜੀ, 500 ਛੋਟ ਕਰ ਦਾਂਗੇ। ਠੀਕ ਹੈ। 500 ਤੋਂ ਬਾਅਦ 100 ਨਹੀਂ ਛੱਡਣਾ।
ਠੀਕ ਹੈ।
500 ਛੋੜ ਹੀ ਨਹੀਂ ਬਸ ਉਹ।
ਠੀਕ, ਠੀਕ। ਆਪਾਂ ਦੂਜੇ ਨੰਬਰ ਤੇ ਵੈੜ ਦਿਖਾਉਣੀ ਆ ਵੀ, ਪ੍ਰਿੰਟ ਚੈੱਕ ਕਰ ਲਓ, ਫੇਸ ਕੁਆਲਿਟੀ ਵੀ ਸੋਹਣੀ ਹੈ ਇਹਦੀ ਤੇ ਥਣ ਵੀ ਚੈੱਕ ਕਰ ਲਓ ਜੀ। ਆਹ ਵੇਖੋ, ਹਵਾਨਾ ਵੀ ਦਿਖਾ ਦਿੰਨੇ ਆ, ਹਵਾਨਾ ਵੀ ਸੋਹਣਾ ਵਾ, ਚੈੱਕ ਕਰ ਲਓ ਜੀ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰ ਜੀ ਨਾ ਹਫ਼ਤਾ ਕੁ ਹੋਇਆ ਜੇ।
ਠੀਕ ਆ।
ਪਰ ਇਹ ਗਾੜ ਦੇ ਥਣ ਦੀ ਤਿੱਲੜ ਜੇ, ਬਹਿਣੀ ਵਾਲੇ ਥਣ ਦੀ ਤਿੱਲੜ ਜੇ।
ਅੱਛਾ।
ਬਹਿਣੀ ਵਾਲੇ ਥਣ ਦਾ ਡਰ ਹੁੰਦਾ ਵਾ, ਹਾਂਜੀ, ਉਹ ਰੁਕ ਜੇ, ਦੂਜਾ ਨਾ ਰੁਕ ਜੇ।
ਜੀ।
ਇਹ ਵੀਰ ਜੀ ਸੂਈ ਸਵਾਈ ਆ, ਇਹ ਕੋਈ ਗੱਭਣ ਨਹੀਂ ਆ। ਜੀ। ਇਹ ਚੋ ਕੇ ਲੈ ਜੇ ਵੀਰ ਕੋਈ, ਆਪਣੀ ਤਸੱਲੀ ਕਰਕੇ ਖੜੇ।
ਠੀਕ ਆ।
ਇੱਕ ਥਣ ਦੀ ਵੀਰ ਧਾਰ ਆ, ਦੋ ਚਾਰ ਆਉਂਦੀਆਂ ਵਾ।
ਜੀ।
ਤਿੱਲੜ ਆ ਬਿਲਕੁਲ ਹੀ।
ਠੀਕ ਆ।
ਬਿਲਕੁਲ ਤਿੱਲੜ ਆ।
ਅਗਲੇ ਥਣ ਦੀ ਤਿੱਲੜ।
ਅਗਲੇ ਥਣ ਦੀ ਤਿੱਲੜ ਆ ਵੀਰ ਜੀ।
ਆਹ ਵੇਖੋ, ਥਣ ਚੜ੍ਹਿਆ ਵਾ ਅਗਲਾ।
ਆਹ ਥਣ ਚੜ੍ਹਿਆ ਇਹਦਾ ਅਗਲਾ। ਠੀਕ ਹੈ ਜੀ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਇਹ ਕੋਲੇ 9 ਕਿਲੋ ਦੁੱਧ ਹੋਊਗਾ। ਚਲੋ ਆਪਾਂ ਵੀਰ ਜੀ ਕੱਲ੍ਹ ਹੀ ਲਿਆਂਦੀ ਵੀ ਕਿ ਵੀਰ ਭਰਾ ਨੇ ਸੱਜਣ ਨੇ ਆਪਾਂ ਨੂੰ ਦਿੱਤੀ ਆ। ਤੇ ਉਹ ਵੀਰਾਂ ਦਾ ਵੀ ਦੁੱਧ 7 ਕਿਲੋ ਕਰਕੇ ਖੜ ਵੀਰ। ਦੁੱਧ ਉਹਦਾ ਵੀਰ 8 ਕਿਲੋ ਤੋਂ ਬਾਹਰ ਹੋਊਗਾ। ਦੁੱਧ 9 ਕਿਲੋ ਪੱਕਾ ਹੈਗਾ ਵੀਰ ਜੀ।
ਠੀਕ ਆ।
ਲੋ ਵੀਰ ਨੇ ਆਪਣਾ ਰੁਪਈਏ ਦਾ ਝੂਠ ਨਹੀਂ ਮਾਰਿਆ।
ਠੀਕ ਆ ਜੀ।
ਆਪਣੀ ਪਹਿਲੀ ਵੀਡੀਓ ਤੇ ਵੇਖੀ ਇਹਨੇ ਵੀਰ ਨੇ, ਫੋਨ ਕੀਤਾ ਆਪਣਾ, ਵੀਰ ਜੀ ਮੇਰੇ ਕੋਲ ਗਾਂ ਹੈਗੀ, ਮੈਂ ਤੁਹਾਨੂੰ ਦੇਣੀ ਆ।
ਠੀਕ ਆ।
ਤੇ ਚਲੋ ਆਪਾਂ ਉਹਦੇ ਕੋਲ ਵੀਰ ਨਾਲ ਮਾਣ ਕੋ ਗਏ, ਮਾਣ ਨਾਲ ਗਏ, ਚਾਹ ਪਾਣੀ ਪੂਰੀ ਸੇਵਾ ਕੀਤੀ ਉਹਨੇ ਆਪਣੀ ਵੀਰ ਨੇ।
ਠੀਕ ਠੀਕ ਆ।
ਤੇ ਬਾਕੀ ਤਿੱਲੜ ਹੱਥ ਗਾਂ ਤੇ ਆਪਾਂ ਤਿੱਲੜ ਆਪਣਾ ਚੋ ਕੇ ਖੜੇ, ਚਵਾ ਕੇ ਖੜੇ, ਜਿੱਦਾਂ ਮਰਜ਼ੀ, ਕੋਈ ਚੱਕਰ ਨਹੀਂ। ਬਾਕੀ ਥੋੜੀ ਸਾਈਡ ਚੁੱਕਦੀ ਥੋੜੀ ਜੀ।
ਠੀਕ ਆ।
ਕੋਈ ਧਾਰ ਦਾ ਫਰਕ ਨਹੀਂ ਨਿਕਲੂਗਾ, ਧਾਰ ਦਾ ਫਰਕ ਨਿਕਲੂ, ਗਾਂ ਆਪਣੇ ਘਰ ਹੈ ਵੀਰ।
ਠੀਕ ਆ। ਬੱਚਾ ਕੀ ਇਹਦੇ ਕੋਲ?
ਬੱਚਾ ਵੱਛੀ ਵੀਰ ਜੀ ਦੀ ਉਮਰ।
ਠੀਕ ਹੈ ਜੀ, ਠੀਕ ਹੈ।
ਅਜੇ ਹਫਤਾ ਕੁ ਹੋਇਆ ਸੂਈ ਨੂੰ।
ਠੀਕ ਆ। ਤੋਰ ਦੋ ਵੀਰ ਜੀ ਇਹਨੂੰ। ਥਣ ਬਾਕੀ ਜਿਹੜੇ ਤਿੰਨ ਆ ਸੋਹਣੇ ਲੱਗੇ ਆ ਤੇ ਅਗਲੇ ਥਣ ਦੀ ਤਿੱਲੜ ਆ ਇਹ। ਘੁਮਾ ਲਾ ਵੀਰ। ਬਹਿਣੀ ਤੋਂ ਉਲਟੇ ਬੰਨੇ ਵਾਲਾ ਜਿਹੜਾ ਥਣ ਆ ਉਹ ਤੋਂ ਤਿੱਲੜ ਆ ਜੀ। ਬਾਕੀ ਜਿੰਨੀ ਵੀ ਹੈਗੀ ਪੂਰੀ ਕਾਇਮ ਆ, ਲਿੱਸੀ ਲੁੱਸੀ ਨਹੀਂ ਗੀ।
ਦੇਖੀ ਆਪਾਂ।
ਆਹ ਵੇਖੋ ਜੀ, ਆਹ ਵੱਛੀ ਆ, ਜਰਸੀ ਵੱਛੀ ਆ, ਬੜੀ ਸੋਹਣੀ
ਜਰਸੀ ਵੱਛੀ ਵੀ, ਨਾੜੂ ਥੱਲੇ ਹੈਗਾ ਨਾਲ। ਇਹ ਨਹੀਂ ਵੀ ਆ ਕੇ ਆਖ ਅਗਲਾ ਵੀ ਹਾਂ, ਪਤਾ ਨਹੀਂ ਕਦੋਂ ਸੂਈ ਹੈ। ਨਾੜੂ ਨਾਲ ਜੇ।
ਠੀਕ ਹੈ ਜੀ।
ਵੱਛੀ ਮਗਰ।
ਠੀਕ ਆ। ਤੇ ਦੁੱਧ ਵਾਜੂਗੀ ਥੋੜਾ ਬਹੁਤਾ ਕਿ ਨਹੀਂ?
ਦੁੱਧ ਵੀਰ ਜੀ ਕੋਈ ਸੇਵਾ ਕਰੂ, ਦੁੱਧ 13-14 ਕਿਲੋ ਕਰੀ ਜਾਣਾ ਇਹਨੇ।
ਠੀਕ ਹੈ ਜੀ।
ਚਲੋ ਆਪਾਂ ਨੇ ਵੀ 13-14 ਕਰੀ ਜਾ, 12 ਕਿਲੋ ਦੁੱਧ ਨਹੀਂ ਮਰਦੀ ਗਾਂ।
ਹਾਂਜੀ ਹਾਂਜੀ।
ਤੇ ਆਪਣੀ ਸੇਵਾ ਤੇ ਡਿਪੈਂਡ ਕਰਦਾ ਵੀਰ ਜੀ, ਆਪਾਂ ਸੇਵਾ ਕਿੱਦਾਂ ਦੀ ਕਰਨੀ ਹੈ।
ਜੀ।
ਦੁੱਧ 13-14 ਕਿਲੋ ਕਰੀ ਜਾਊਗੀ।
ਮੁੱਲ ਕਿੰਨਾ ਕੁ ਇਹਦਾ ਜੀ?
ਮੁੱਲ ਵੀਰ ਜੀ ਲੈਣ ਦੇਣ ਦਾ 17,000 ਰੁਪਈਆ।
ਠੀਕ ਹੈ, ਮੌਕੇ ਤੇ ਕਿੰਨਾ ਮਾਣ ਕਰਨਾ?
2000 ਰੁਪਈਆ।
ਠੀਕ ਹੈ ਜੀ।
2000 ਰੁਪਏ ਛੱਡ ਦਾਂਗੇ, ਉਹ ਚੋਂ 100 ਰੁਪਈਆ ਛੋੜ ਬਸ।
15,000 ਚੋਂ?
15,000 ਚ 100 ਰੁਪਈਆ ਛੋੜ ਬਸ।
ਠੀਕ ਹੈ ਜੀ, ਠੀਕ ਹੈ ਜੀ। ਆਹ ਵੇਖੋ ਜੀ, ਬਹੁਤ ਹੀ
ਬਾਕੀ ਵੀਰ ਵੈੜ ਸੋਹਣੀ ਹੈ, ਥਣ ਥੁਣ ਬਹੁਤ ਸੋਹਣਾ ਲੱਗਾ ਵਾ। ਇਹਨੂੰ ਇੱਕ ਜਨਾਨੀ ਚੋਂਦੀ ਰਹੀ ਤੇ ਚਲੋ ਆਪਣੇ ਤੋਂ ਕਰਦੀ ਥੋੜਾ ਬਹੁਤ, ਬੰਦੇ ਤੋਂ ਕਰਦੀ, ਜਨਾਨੀ ਚੋਵੇ, ਜਨਾਨੀ ਘਰ ਚੋਣ ਵਾਲੀ ਗਾਂ ਵਾ।
ਰੱਸੀ ਪਾਉਣੀ ਪੈਂਦੀ ਇਹਨੂੰ?
ਰੱਸੀ ਪਾਉਣੀ ਪੈਂਦੀ ਵੀਰ ਜੀ, ਆਪਾਂ ਨਹੀਂ ਪਾਈ ਰੱਸੀ, ਘਰ ਵਾਲੇ ਪਾਉਂਦੇ ਸੀ।
ਠੀਕ ਆ।
ਆਪਾਂ ਦੋਵੇਂ ਟਾਈਮ ਨਹੀਂ ਪਾਈ, ਆਪਣੇ ਕੋਲ ਕੱਲ ਆਈਆਂ ਜੇ ਵੀਰ।
ਠੀਕ ਠੀਕ ਠੀਕ।
ਆਪਣੇ ਕੋਲ ਕੱਲ ਹੀ ਆਈਆਂ ਤੇ ਅੱਜ ਆਪਾਂ ਵੀਡੀਓ ਪਾਤੀ ਆ, ਆਪਣੀ ਤਸੱਲੀ ਹੋ ਗਈ ਵੀਰ।
ਠੀਕ ਆ।
ਆਪਾਂ ਤਾਂ ਆਪਣੀ ਤਸੱਲੀ ਦੋ ਟਾਈਮ ਕਰ ਲਈ ਆ। ਹਾਂਜੀ। ਹੁਣ ਅਗਲੇ ਨੇ ਆਪਣੀ ਤਸੱਲੀ ਕਰਨੀ ਆ, ਆਪਾਂ ਪੈਸੇ ਖਰਚ ਕੇ ਲਿਆਏ, ਆਪਾਂ ਤਸੱਲੀ ਕਰ ਲਈ ਆਪਣੀ।
ਬਿਲਕੁਲ ਜੀ, ਬਿਲਕੁਲ।
ਅਗਲਾ ਵੀ ਤਸੱਲੀ ਕਰ।
ਹਾਂਜੀ, ਵੀਰ ਨੂੰ ਫੋਨ ਕਰ ਲਿਓ, 15,000 ਚੋਂ ਮਾਣ ਹੋ ਜਾਊਗਾ। ਤੇ ਆਹ ਤੀਜੇ ਨੰਬਰ ਤੇ ਦਿਖਾਉਣੀ ਆ ਜੀ, ਇਹਦਾ ਬੱਚਾ ਮਰ ਗਿਆ ਜੀ। ਫੇਸ ਕੁਆਲਿਟੀ ਚੈੱਕ ਕਰ ਲਓ, ਥਣ ਚੈੱਕ ਕਰ ਲਓ ਜੀ ਇਹਦਾ। ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਵੀਰ ਜਿਹੜੇ ਵੀਰ ਕੋਲ ਆਪਾਂ ਲਿਆਂਦੀ ਆ, ਪਿੰਡੋਂ ਲਈ ਵੀਰ, ਆਪਾਂ ਬਾਹਰੋਂ ਨਹੀਂ ਲਈ ਕਿਤੋਂ ਵੀ।
ਹਾਂਜੀ। ਹਾਂਜੀ।
ਪਿੰਡੋਂ ਲਈ ਆ, ਵੀਰਾਂ ਦਾ ਵੀ ਡੇਢ ਕੁ ਮਹੀਨਾ ਹੋ ਗਿਆ ਬੱਚੇ, ਗਾਂ ਦਾ ਬੱਚਾ ਮਰ ਗਿਆ ਵਾ।
ਅੱਛਾ।
ਡੇਢ ਕੁ ਮਹੀਨਾ ਆਇਆ ਸੂਈ ਨੂੰ, ਬੱਚਾ ਨਹੀਂ ਹੈਗਾ ਇਹਦਾ ਵੀਰ।
ਠੀਕ ਠੀਕ ਹੈ। ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਹੈ 11 ਕਿਲੋ ਹੋਊ ਥੱਲੇ।
ਠੀਕ, ਸੂਆ?
ਸੂਆ ਵੀਰ ਦੂਜਾ ਜੀ।
ਅੱਛਾ, ਦੂਜਾ ਸੂਆ।
ਉਹਦਾ ਵੀ ਸੂਆ ਦੂਜਾ ਜੀ, ਚਿੱਟੀ ਦਾ ਵੀ।
ਠੀਕ ਹੈ।
ਇਹਦਾ ਦੂਜਾ ਜੀ।
ਠੀਕ ਆ, ਇਹਨੂੰ ਵੀ ਤੋਰ ਦਿਓ ਜੀ।
ਲਓ ਜੀ ਲਓ।
ਆਹ ਵੇਖੋ ਜੀ, ਫੇਸ ਕੁਆਲਿਟੀ ਬੜੀ ਸੋਹਣੀ ਆ, ਥਣ ਵੀ ਬੜਾ ਸੋਹਣਾ ਲੱਗਾ ਇਹਨੂੰ। ਆਹ ਵੇਖ ਸਕਦੇ ਆ, ਥਣ ਚਾਰੇ ਵਧੀਆ ਲੱਗੇ ਨੇ ਤੇ ਕੱਦ ਕਾਠ ਵੀ ਇਹਦਾ ਵੀ ਨਾਰਮਲ ਹੀ ਆ, ਜ਼ਿਆਦਾ ਵੱਡੀ ਨਹੀਂ ਗੀ। ਘੁਮਾ ਲਾ। ਆਹ ਵੇਖੋ ਜੀ, ਥਣ ਇੱਕ ਵਾਰ ਕੋਲ ਤੋਂ ਵੇਖ ਲਓ, ਥਣ ਬੜੇ ਸੋਹਣੇ ਲੱਗੇ ਆ ਜੀ।
ਬੱਚਾ ਇਹਦਾ ਹੈ ਨਹੀਂਗਾ। ਇਸ ਟਾਈਮ ਤੇ 11 ਲੀਟਰ ਦੁੱਧ ਇਹਦੇ ਕੋਲ ਤਿਆਰ ਆ। ਦੁੱਧੋਂ ਵਾਜੂ ਵੀਰ ਜੀ ਥੋੜਾ ਬਹੁਤਾ?
ਦੁੱਧ ਵੀਰ ਜੀ ਕੋਈ ਸੇਵਾ ਕਰੂ, ਕਿਲੋ ਖੰਡ ਦਾ ਫਰਕ ਪਊ, ਇਹ 15 ਕਿਲੋ ਜਾਣੋਂ ਰਹੀ।
ਠੀਕ ਹੈ ਜੀ।
ਚਲੋ 12-13 ਕਿਲੋ ਕਰ ਜੂਗੀ। ਐਵੇਂ ਆਖਦੀ ਅੱਜ ਵੀਰ 15 ਕਿਲੋ ਲੈ ਜੂਗੀ, ਉਹ ਨਹੀਂ ਕਰਨਾ ਇਹਨੇ।
ਠੀਕ ਆ।
ਦੁੱਧ 11, 12, 11 ਕਿਲੋ ਹੁਣ ਥੱਲੇ ਹੈਗਾ ਵੀਰ ਜੀ ਦੇ।
ਹਾਂਜੀ।
10 ਕਿਲੋ ਦੀ ਆਪਣੀ ਗਾਰੰਟੀ, ਕੋਈ ਧਾਰ ਨਾ ਮਾਰੇ ਆਪਣੇ ਘਰੇ।
ਠੀਕ ਆ।
10 ਕਿਲੋ ਦੀ ਆਪਣੀ ਗਾਰੰਟੀ ਹੋਊਗੀ, ਠੰਡਾ ਕਰਕੇ ਮਿਲ ਲੇ, ਫਿਰ ਪੈਸੇ ਪਾ ਦੇ।
ਠੀਕ ਹੈ ਜੀ। ਤੇ ਮੁੱਲ ਕਿੰਨਾ ਕੁ ਇਹਦਾ?
ਮੁੱਲ ਵੀਰ ਜੀ ਲੈਣ ਦੇਣ ਜਿਹੜਾ ਆਪਾਂ 26,000 ਰੁਪਏ ਕਰਦੇ ਜੀ।
ਠੀਕ ਹੈ ਜੀ।
ਉਹ ਚੋਂ 1000 ਰੁਪਏ ਛੋਟ ਕਰ ਦਾਂਗੇ।
ਠੀਕ ਹੈ ਜੀ।
25,000 ਦੀ ਜਿਹੜੀ ਫਿਕਸ ਆ।
ਉਹ ਚੋਂ ਮੌਕੇ ਥੋੜਾ ਬਹੁਤਾ ਹੋ ਠੀਕ ਹੈ ਜੀ, ਫੋਨ ਜ਼ਰੂਰ ਕਰ ਲਿਓ, ਵੈੜ ਸੋਹਣੀ ਆ।
100 ਰੁਪਏ ਛੱਡ ਦਾਂਗੇ ਜੀ ਹੋਰ।
ਆ ਵੇਖ ਸਕਦੇ ਆ। ਹੁਣ ਆਪਾਂ ਦਿਖਾਉਣੀ ਆ ਚੌਥੇ ਨੰਬਰ ਤੇ, ਉਹ ਵੀ ਸੂਈ ਆ ਜੀ, ਉਹਦਾ ਉੱਚਾ ਬੱਚਾ ਜੀ। ਪ੍ਰਿੰਟ ਚੈੱਕ ਕਰ ਲਓ, ਥਣ ਬਹੁਤ ਸੋਹਣਾ ਲੱਗਾ ਜੀ ਇਹਨੂੰ, ਚਾਰੇ ਥਣ ਇੱਕੋ ਜਿਹੇ ਲੱਗੇ ਆ। ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਸੂਈ ਨੂੰ ਵੀਰ ਜੀ 2-2.5 ਮਹੀਨੇ ਦਾ ਬੱਚਾ ਮਗਰ ਦੇ।
ਠੀਕ ਹੈ ਜੀ।
ਠੀਕ ਹੈ, ਆਪਾਂ ਨੇ ਬੱਚਾ ਲਾਹਿਆ ਤੇ ਬੱਚਾ ਲਾਹ ਕੇ ਆਖਦੀ ਵੀ ਵੀਰ ਜੀ ਇਹ ਵੀ ਮਹੀਨੇ ਦੀ ਸੂਈ ਆ, ਬੱਚਾ ਮਰ ਗਿਆ। ਉਹ ਨਹੀਂ ਕੰਮ ਆਪਾਂ ਕੀਤਾ। 2.5-3 ਮਹੀਨੇ ਦਾ ਬੱਚਾ ਹੈਗਾ ਵਾ।
ਠੀਕ ਹੈ ਜੀ।
ਬਾਕੀ ਵੀਰ ਆਪਣੇ ਸਮਝਣਾ ਖੜੇ, ਬੱਚਾ ਆਪਾਂ ਵਿਖਾ ਦੇਣਾ ਨਾਲ ਹੀ।
ਠੀਕ ਹੈ। ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਸ ਵੇਲੇ ਵੀਰ ਜੀ ਇਸ ਵੇਲੇ 9 ਤੋਂ 8 ਕਿਲੋ ਪੱਕਾ ਹੋਊਗਾ, 9 ਕਿਲੋ ਦੀ ਵਿਖਾਵਾ ਕਰਦੀ ਉਦਾਂ।
ਠੀਕ ਹੈ ਜੀ।
ਵਿਖਾਵਾ ਕਰਨ ਚਵਾਈ ਮੈਂ ਕਰੂੰਗਾ ਤੇ 9 ਕਿਲੋ ਕਰੂਗੀ।
ਠੀਕ ਹੈ ਜੀ।
ਉਹਦਾ 8 ਕਿਲੋ ਦੁੱਧ ਪੱਕਾ ਹੈਗਾ ਇਸ ਵੇਲੇ।
ਠੀਕ ਆ, 8 ਕਿਲੋ ਦੁੱਧ ਪੱਕਾ।
ਹਾਂਜੀ, ਹਾਂਜੀ, ਹਾਂਜੀ।
ਸੂਈ ਨੂੰ ਹੋ ਗਿਆ ਟਾਈਮ 2-2.5 ਮਹੀਨੇ।
2-2.5 ਮਹੀਨੇ ਵੀਰ ਜੀ ਹੋ ਗਏ ਆ।
ਸੂਆ ਇਹਦਾ ਕਿੰਨਵਾਂ?
ਸੂਆ ਦੂਜਾ ਵੀਰ ਜੀ।
ਠੀਕ ਹੈ ਜੀ।
ਆਪਣੇ ਕੋਲ ਦੂਜੇ ਤਾਂ ਨਹੀਂ ਕੋਈ ਹੈਗੀ।
ਠੀਕ ਹੈ, ਇਹਨੂੰ ਵੀ ਤੋਰ ਦਿਓ ਵੀਰ ਜੀ।
ਲਓ ਜੀ, ਲਓ।
8 ਕਿਲੋ ਦੁੱਧ ਆ ਜੀ ਇਹਦੇ ਕੋਲ। ਤੇ ਹਾਂ, ਕੱਦ ਇਹਦਾ ਵੀ ਨਾਰਮਲ ਹੀ ਆ, ਜ਼ਿਆਦਾ ਵੱਡਾ ਨਹੀਂਗਾ। ਵੇਖ ਸਕਦੇ ਆ। ਘੁਮਾ ਲਾ ਵੀਰ, ਥਣ ਚਾਰੇ ਇੱਕੋ ਜਿਹੇ ਆ, ਜਿੱਡੀ ਕੁ ਆਪ ਓਡਾ ਕੁ ਹਵਾਨਾ ਜੀ। ਆਹ ਵੇਖੋ। ਆਹ ਵੱਛਾ ਜੀ।
ਕੋਈ ਆਪਣੇ ਸਮਝਣਾ ਹੋਵੇ ਕਿ ਦੋਵਾਂ ਦਾ ਢਾਈਆਂ ਦਾ ਵਾ।
ਹਾਂਜੀ, ਹਾਂਜੀ।
ਸਾਨੂੰ ਕੋਈ ਫਰਕ ਨਹੀਂ ਪੈਂਦਾ ਵੀਰ।
ਆਹ ਵੇਖੋ, ਥਣ ਥੁਣ ਬਹੁਤ ਸੋਹਣਾ ਵਾ, ਹਵਾਨਾ ਵੀ ਬਹੁਤ ਸੋਹਣਾ ਵੈੜ ਕੋਲ।
ਵੀਰ ਜੀ 10 ਕਿਲੋ ਕਰ ਜੂਗੀ।
ਠੀਕ ਆ।
ਬੜਾ ਐ ਚਲੇ, ਉਹ ਵਿਚਾਰਾ ਆਪ ਕੰਮ ਕੁਮ ਕਰਦਾ, ਇਹਦਾ ਸਰਦਾ ਨਹੀਂ।
ਠੀਕ ਆ।
ਉਹਨੇ ਵਿਚਾਰੇ ਨੇ ਆਪਣੀ ਮਜਬੂਰੀ ਕਰਕੇ ਵੇਚੀ ਵੀਰ ਨੇ।
ਠੀਕ ਆ। ਤੇ ਮੁੱਲ ਕਿੰਨਾ ਕਰਦੇ ਇਹਦਾ?
ਮੁੱਲ ਵੀਰ ਜੀ ਕਰਨ ਭਾਵੇਂ 20,000 ਕਰੀਏ।
ਹਾਂਜੀ।
17,000 ਰੁਪਏ ਦੀ ਵੈੜ ਦੇ ਦਾਂਗੇ।
ਠੀਕ ਹੈ ਜੀ, ਮੌਕੇ ਤੇ ਹੋ ਜੂ ਮਾਣ ਤਾਣ?
ਕਰ ਦਾਂਗੇ ਵੀਰ, 1000 ਰੁਪਏ ਦਾ ਹੋਰ ਕਰ ਦਾਂਗੇ। ਐਂਡ 16,000 ਰੁਪਏ, 16,000 100 ਰੁਪਏ ਛੋਟ ਹੋਊਗਾ।
16,000 ਚ 100 ਰੁਪਏ।
ਹਾਂਜੀ, ਹਾਂਜੀ।
ਠੀਕ ਹੈ, ਫੋਨ ਕਰ ਲਿਓ ਵੀਰ ਨੂੰ। ਠੀਕ ਹੈ ਜੀ, ਆ ਆਪਾਂ ਇੱਕ ਹੋਰ ਦਿਖਾਉਣੀ ਪੰਜਵੇਂ ਨੰਬਰ ਤੇ।
ਵੀਰ।
ਜਰਸੀ ਵੈੜ ਆ।
ਪਿਓਰ ਜਰਸੀ ਜੀ ਵੀਰ।
ਆਹ ਵੇਖੋ ਜੀ, ਥਣ ਥੁਣ ਇਹਦਾ ਵੀ ਚੰਗਾ ਵਾ। ਆਹ ਵੇਖੋ ਜੀ, ਹਵਾਨਾ ਚੈੱਕ ਕਰ ਲਓ ਇਹਦਾ।
ਹੈ ਵੀ ਠੰਡੀ ਸੀਲ ਵੀਰ।
ਆਹ ਵੇਖੋ।
ਇਹ ਨਹੀਂ ਵੀ ਜਾਂ ਕਿਤਾ ਭੜਕੂਗੀ, ਲੱਤ ਮਾਰੂਗੀ, ਗੱਲ ਮਾਰ, ਕੋਈ ਭਾੜਾ ਨਹੀਂ ਪਾਉਣਾ, ਰੱਸੀ ਨਹੀਂ ਪਾਉਣੀ।
ਹਾਂਜੀ, ਹਾਂਜੀ।
ਹੁਣ ਇਦਾਂ ਚੋਣੀ ਜੀ।
ਫੇਸ ਕੁਆਲਿਟੀ ਵੀ ਚੰਗੀ ਹੈ ਇਹਦੀ। ਇਹਦਾ ਸੂਆ ਵੀਰ ਜੀ ਕਿੰਨਵਾਂ?
ਸੂਆ ਪਹਿਲਾ ਵੀਰ ਜੀ ਦਾ।
ਅੱਛਾ, ਪਹਿਲਾ ਸੂਆ।
ਪਹਿਲਾ ਸੂਆ ਵੀਰ ਜੀ ਦਾ, ਪਹਿਲਾ।
ਠੀਕ ਹੈ, ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਅਗਲੇ 9 ਕਿਲੋ ਦੁੱਧ ਹੋਊਗਾ ਅਗਲੇ।
ਠੀਕ ਹੈ, ਸੂਈ ਨੂੰ ਸੂਈ ਨੂੰ ਕਿੰਨਾ ਚਿਰ ਹੋ ਗਿਆ?
ਲੀਟਰ ਮਾਰਵਾ। ਸੂਈ ਵੀਰ ਜੀ ਆਪਾਂ ਜਿਹਦੇ ਕੋਲ ਲਈ 2-2.5 ਮਹੀਨੇ ਵੀਰਾਂ ਦਾ ਸੀ।
ਅੱਛਾ, 2-2.5 ਮਹੀਨੇ।
ਪਰ ਆਪਾਂ ਨੂੰ ਨੀ ਵੀਰ ਜੀ ਪਤਾ ਦੋਵਾਂ ਦੀ ਸੂਈ ਕਿ ਚਵਾਂ ਦੀ ਸੂਈ ਆ।
ਠੀਕ ਆ।
ਆਪਾਂ ਨੂੰ ਨਹੀਂ ਹੈਗਾ ਹੈਗਾ ਯਾਰ ਹੈਗਾ, ਬਾਕੀ ਵੱਛੀ ਸਾਂਭਣ ਵਾਲੀ ਆ, ਦੁੱਧ 11 ਕਿਲੋ ਕਰ ਜੂਗੀ।
ਠੀਕ ਹੈ ਜੀ, ਠੀਕ ਹੈ। ਇਹਨੂੰ ਵੀ ਤੋਰ ਦਿਓ ਵੀਰ ਜੀ। ਘੁਮਾ ਲਾ, ਘੁਮਾ ਲਾ ਵੀਰ। ਫੇਸ ਕੁਆਲਿਟੀ ਬੜੀ ਸੋਹਣੀ ਆ ਇਹਦੀ।
ਬੱਚਾ ਇਹਦਾ ਹੈ ਨਹੀਂ। ਦੁੱਧੋਂ ਵਾਜੂ ਵੀਰ ਜੀ ਥੋੜਾ ਬਹੁਤਾ?
ਦੁੱਧੋਂ ਵੀਰ ਜੀ ਕਿਲੋ ਖੰਡ ਦਾ ਫਰਕ ਪਾ ਜੂਗੀ।
ਠੀਕ ਹੈ ਜੀ।
ਚਲੋ ਆਪਣੇ ਕੋਲ ਵੀ 2 ਦਿਨ ਹੋ ਗਏ ਆਈ ਨੂੰ।
ਠੀਕ। ਤੇ ਇਹਦਾ ਇੱਕ ਸਾਈਡ ਥੋੜੀ ਜਿਹੀ ਉੱਚੀ ਰੱਖ ਦਈਏ।
ਚਲੋ ਆਪਾਂ ਸਾਈਡ ਵੀ ਜੀ ਉੱਚੀ, ਬਾਕੀ ਧਾਰ ਦਾ ਫਰਕ ਨਹੀਂ ਪਊਗਾ।
ਆ ਥੋੜਾ ਇੱਕ ਸਾਈਡ ਤੋਂ ਉੱਚੀ ਰੱਖ ਦਈਏ।
ਹਾਂਜੀ, ਆਹ ਥਣ ਦਾ ਥੋੜਾ ਜਿਹਾ ਦੋ ਚਾਰ ਧਾਰਾਂ ਘੱਟ ਆ ਚ ਵੀਰ।
ਅੱਛਾ।
ਹਾਂਜੀ, ਕੋਈ ਨਹੀਂ ਵੀ ਜਾਂ ਤਿੱਲੜ ਹੋ ਗਈ, ਉਹ ਨਹੀਂ ਕੰਮ ਹੋਊਗਾ।
ਅੱਛਾ।
ਆਪਣੇ ਘਰ ਚ ਹੋ ਗਏ ਖੜੇ ਜਿਹਨੇ ਖੜਨੀ ਵੀਰ।
ਠੀਕ ਠੀਕ ਹੈ।
ਆਪਣੇ ਘਰ ਚ ਹੋ ਗਏ ਖੜੇ, ਇਹ ਨਹੀਂ ਵੀ ਅੱਧਾ ਥਣ ਹੀ ਨਿਕਲੂਗਾ, ਪੰਜਾਂ ਚੌਂ ਧਾਰਾਂ ਦਾ ਫਰਕ ਵੱਧ ਨਹੀਂ ਪਊਗਾ।
ਹਾਂ। ਠੀਕ ਹੈ, ਠੀਕ ਹੈ, ਸਹੀ ਹੈ।
ਜਿਹੜੇ ਹੱਥ ਦੀ ਚਵਾਈ ਵਾਲੀ ਆ। ਬਾਕੀ ਵੀਰ ਆਪਾਂ ਦੱਸਣ ਆ, ਹੁਣ ਜਾਣ ਬੰਦਾ ਚੋਗੇ, ਤੀਰ ਤੁੱਕੀ ਚੋਵੇ, ਸਿੱਧੀ ਚੋਵੇ, ਉਹ ਦੱਸ ਨਹੀਂ ਸਕਦਾ, ਪਰ ਆਪਾਂ ਦੱਸ ਕੇ ਦੇਣਾ ਆ।
ਹਾਂ। ਠੀਕ ਹੈ ਜੀ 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 ਜੀ।
ਆਪਾਂ ਨੂੰ ਨਹੀਂ ਹੈਗਾ ਦੋ ਚਾਰ ਧਾਰਾਂ ਘੱਟ ਤੇ ਫਰਕ ਨਹੀਂ ਪੈਂਦਾ ਵੀ ਦੋਵਾਂ ਚਾਰਾਂ ਤੱਕ ਧਾਰਾਂ ਦਾ ਕਿ ਚੰਗੇ ਅੰਦਾਜ਼ ਕਾਰੀਗਰ ਨੂੰ ਨਹੀਂ ਪਤਾ ਲੱਗਦਾ।
ਹਾਂ ਹਾਂ ਹਾਂ।
ਬਾਕੀ ਚਲੋ ਵੀਰ ਆਪੋ ਆਪਣੀ ਸਮਝਣਾ ਆਪਣੇ ਹਰ ਕਿਸੇ ਦੀ।
ਬਿਲਕੁਲ ਜੀ। ਤੇ ਇਹਦਾ ਮੁੱਲ ਕਿੰਨਾ ਕੁ ਜੀ?
ਮੁੱਲ ਵੀਰ ਜੀ ਦਾ ਭਾਵੇਂ 26,000 ਕਰੀਏ, 25,000 ਕਰੀਏ, 22,000 ਦੀ ਹਾਨਾ ਵੱਛੀ ਦੇ ਦਾਂਗੇ।
ਹਾਂਜੀ। ਠੀਕ ਹੈ ਜੀ, ਮੌਕੇ ਤੇ ਮਾਣ ਤਾਣ ਹੋ ਜਾਊਗਾ।
ਕਰਦਾਂ ਵੀ 2000 ਰੁਪਏ ਦਾ, 20,000 ਪੂਰੇ ਜੋ ਛੋੜ ਕਰਦਾ ਚੋਂ ਹੀ
20,000। ਠੀਕ ਹੈ ਜੀ। ਕਿੰਨੀ ਛੋਟ ਕਰ ਦੋਗੇ?
1000 ਰੁਪਏ ਕਰਦਾ ਭਿੰਡਰ ਸਾਹਿਬ, 19,000 ਛੱਡ ਦਾਂਗੇ।
19,000 ਦੀ। ਠੀਕ ਹੈ ਜੀ, ਆਹ ਫੋਨ ਲਾ ਲਿਓ ਵੀਰ ਨੂੰ। ਵੈੜ ਸੋਹਣੀ ਆ, ਇਸ ਟਾਈਮ ਤੇ 9 ਕਿਲੋ ਦੁੱਧ ਤਿਆਰ ਆ ਜੀ।
ਬਾਕੀ ਪਹਿਲਾ ਸੂਆ ਵੱਛੀ ਹੈ ਜੇ ਕਿਤੇ ਬੁੱਢਰ ਹੋ ਗਈ ਆ, ਇਹ ਪਹਿਲਾ ਸੂਆ ਵੱਛੀ ਵੇਖੋ ਬਣਦੀ ਬੁਣੀ ਸੋਹਣੀ ਹੁੰਦਾ।
ਹਾਂਜੀ, ਪਹਿਲਾ ਸੂਆ। ਹਾਂਜੀ। ਜੀ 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 ਜੀ।
ਬਾਕੀ ਬਹੁਤ ਸੋਹਣੀ ਵੈੜ ਆ, ਪਹਿਲਾ ਸੂਆ ਜੇ।
ਹੁਣ ਆਪਾਂ ਇੱਕ ਦਿਖਾਉਣੀ 6ਵੇਂ ਨੰਬਰ ਤੇ ਆ ਝੁੰਗਾ ਸਿੰਘ।
ਝੁੰਗਾ ਸਿੰਘ, ਬਾਕੀ ਵੱਛੀ ਵੀਰ ਚੰਗੀ ਜੇ।
ਝੁੰਗਾ ਸਿੰਘ ਦੇ ਥਣ ਵੇਖ ਲਓ, ਇਹਦੇ ਥਣ ਵੀ ਸੋਹਣੇ ਲੱਗੇ ਆ। ਆਹ ਵੇਖੋ ਜੀ, ਹਵਾਨਾ ਵੀ ਚੈੱਕ ਕਰ ਲਓ।
ਜਰਸੀ ਸਾਹੀਵਾਲ ਕ੍ਰੋਸ ਚ ਜੀ, ਸਾਹੀਵਾਲ ਕ੍ਰੋਸ ਚ ਆ।
ਹਾਂਜੀ।
ਬਾਕੀ ਵੀਰ ਕੋਈ ਚੋ ਇੱਥੇ ਆ ਕੇ ਚੋਗੇ ਖੜੇ, ਇਹਨੂੰ ਵੀਰ ਜੀ ਮਹੀਨੇ ਅੰਦਰ ਸੂਈ ਨੂੰ ਹੋ ਜੇ।
ਜੀ ਜੀ ਜੀ। ਹਾਂਜੀ। ਅੱਛਾ ਜੀ।
ਵੀਰਾਂ ਦੇ 20 ਦਿਨਾਂ ਸੂਈ ਜੇ, ਚਲੋ ਆਪਾਂ ਮਹੀਨਾ ਸੂਈ ਨੂੰ ਲਾ ਲਓ।
ਠੀਕ ਆ।
ਤੇ ਬਾਕੀ ਵੀਰ ਜੀ ਪਹਾੜਾ ਪਾ ਕੇ ਤੇ ਥੱਲੇ ਬਹਿਣਾ ਤੇ ਕੋਈ ਚੱਕਰ ਨਹੀਂ।
ਠੀਕ ਆ। ਠੀਕ ਆ।
ਬਾਕੀ ਆਪਾਂ ਇੱਥੇ ਚਵਾ ਕੇ ਦੇਵਾਂਗੇ ਵੀਰ ਜੀ, ਆਪਣੇ ਕੋਲ ਕਿਸੇ ਦੇ ਘਰ ਦੀ ਗਰੰਟੀ ਕੋਈ ਨਹੀਂ ਵੀਰ।
ਠੀਕ।
ਤੇ ਭਲਕ ਨੂੰ ਆਖਿਆ ਸਾਡੇ ਕੋਲ ਜੀ ਨਹੀਂ ਲੱਗਦਾ, ਜਿਹਦੇ ਵੀਰ ਸਾਡੇ ਕੋਲ ਕੱਲ ਆਈ ਹੈ, ਜੀ ਦੇ ਵੀ ਨਹੀਂ ਲਾਉਣ ਦੀ, ਅੱਡੇ ਕੋਲ ਵੀ ਨਹੀਂ ਲਾਉਣ ਦੀ ਅਜੇ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ।
ਐ ਤੇ ਥੱਲੇ ਦੁੱਧ ਘਰ ਵਾਲਿਆਂ 12 ਕਿਲੋ ਦੱਸਿਆ, ਅਸੀਂ 10 ਕਿਲੋ ਦੱਸਣ ਡਏ ਆ, 2 ਕਿਲੋ ਡਾੜੀ ਕੋਈ ਗੱਲ ਨਹੀਂ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਠੀਕ ਹੈ। ਹਾਂਜੀ ਹਾਂਜੀ।
ਬਾਕੀ ਵੀਰ ਜੀ ਕੱਲ ਨੂੰ ਪੱਠੇ ਖਾਣ ਡਿਆ ਵੀ, ਕੱਲ ਗਾਂ ਆਪਣੇ ਕੋਲ ਆਈ ਆ ਤੇ ਹੁਣ ਪੱਠੇ ਪੁੱਠੇ ਖਾਣ ਡਿਆ ਵੀ, ਚੁੱਕਣ ਡਿਆ ਪੱਠੇ, ਮਾਰੋ ਕੈਮਰਾ ਤੇ ਪੱਠੇ ਡਿਆ ਵੀ ਖਾਣ।
ਹਾਂਜੀ।
ਬਾਕੀ ਜਦੋਂ ਪੱਠੇ ਡੰਗਰ ਖਾਣ ਡਿਆ ਫਿਰ ਨਹੀਂ ਕੋਈ ਜੀ ਗੱਲ ਹੁੰਦੀ।
ਹਾਂਜੀ ਹਾਂਜੀ ਹਾਂਜੀ।
ਦੁੱਧ ਵੀਰ, ਦੁੱਧ ਵੀਰ ਜੀ ਘਰ ਵਾਲਿਆਂ ਦੇ 20 ਦਿਨ ਹੋਏ ਸੂਈ ਨੂੰ ਅਜੇ।
ਸੂਈ ਨੂੰ ਕਿੰਨਾ ਚਿਰ ਹੋ ਗਿਆ ਇਹਨੂੰ? ਅੱਛਾ, 20 ਦਿਨ ਹੋਏ ਆ।
ਹਾਂਜੀ ਹਾਂਜੀ, ਦੁੱਧ ਨਾ 12 ਕਿਲੋ ਦੱਸਿਆ ਸੀ, ਆਪਾਂ 10 ਕਿਲੋ ਕਰਨਾ ਹੈ।
ਠੀਕ ਹੈ। ਹਾਂਜੀ। ਠੀਕ ਠੀਕ ਆ। ਸੂਈ ਨੂੰ 20 ਦਿਨ ਹੋਏ ਆ।
ਹਾਂਜੀ, 20 ਦਿਨ ਸੂਈ ਨੂੰ ਅਜੇ।
ਬੱਚਾ ਇਹਦਾ ਹੈ ਨਹੀਂ?
ਬੱਚਾ ਬੁੱਚਾ ਨਹੀਂ ਵੀਰ ਜੀ ਦਾ ਹੈਗਾ ਕੋਈ ਵੀ।
ਠੀਕ ਹੈ ਜੀ। ਇਹਨੂੰ ਤੋਰ ਦਿਓ ਜੀ।
ਲਓ ਜੀ ਲਓ।
ਘੁਮਾ ਲਿਆ ਲੱਡੂ ਵੀਰੇ। ਲੈ। ਤੇ ਬੱਚਾ ਹੈ ਨਹੀਂਗਾ, 20 ਦਿਨ ਹੋ ਗਏ ਵੀਰ ਕਹਿੰਦਾ ਸੂਈ ਨੂੰ। ਭਾਜੀ ਵਾਜੂ ਥੋੜਾ ਬਹੁਤਾ।
ਭਿੰਡਰ ਸਾਹਿਬ ਜੇ ਕੋਈ ਸੇਵਾ ਕਰੇ ਦੁੱਧ ਦਾ, ਜਿੱਦਾਂ ਦੁੱਧ ਨਾਲ ਸੰਘਣਾ ਦਾ ਦੁੱਧ ਮੱਝਾਂ ਵਰਗਾ ਦਾ ਵੀਰ ਜੀ, ਫੈਣ ਚੰਗੀ ਆਉਂਦੀ ਇਹਨਾਂ ਗਾਵਾਂ ਦੀ।
ਹਾਂਜੀ। ਹਾਂਜੀ ਹਾਂਜੀ, ਫੈਟ ਵੀ ਚੰਗੀ ਆਉਂਦੀ ਹੋਣੀ। ਠੀਕ ਹੈ ਜੀ। ਤੇ ਕਿੰਨਾ ਕਰ ਜੂਗੀ ਇਹ?
ਦੁੱਧ ਵੀਰ ਜੀ ਬੜਾ ਇਹਨਾਂ ਕੇ 11-12 ਕਿਲੋ ਕਰੀ ਜਾਵੇ ਕਿ ਮੈਂ ਆਖੀ ਜਾਂ 15 ਕਿਲੋ ਕਰ ਜੂਗੀ।
ਹਾਂ।
ਲੋਕਾਂ ਮੈਨੂੰ ਬਾਈ ਕਮੈਂਟਾਂ 'ਚ ਗਾਲਾਂ ਹੀ ਕੱਢਣੀਆਂ ਵੀ ਵੀਰ ਤੂੰ ਇਹਨਾਂ ਝੂਠ ਬੋਲੀ ਜਾਂਦਾ ਵਾ। ਦੁੱਧ 11-12 ਕਿਲੋ ਬੜਾ ਹੁੰਦਾ ਵੀਰ ਜੀ, ਜੇ ਲੀਟਰ ਮਾਰੀਏ ਪਤਾ ਫੇਰ ਲੱਗਦਾ ਵਾ।
ਠੀਕ। ਹਾਂਜੀ ਹਾਂਜੀ ਹਾਂਜੀ। ਜੀ ਜੀ ਜੀ, ਬਿਲਕੁਲ।
ਆਖਰ ਨੂੰ ਸਾਰਿਆਂ ਨੇ ਚਵਾ ਦੇਣਾ ਵੀ ਮੈਂ 12 ਕਿਲੋ ਚਵਾ ਦੂੰ। ਜਦੋਂ ਵੀਰ ਜੀ ਲੀਟਰ ਮਾਰ ਦੇਣਾ ਅਗਲਾ, ਬਾਲਟੀ 3-3 ਕਿਲੋ ਝੱਗ ਚਾੜਦੀ ਦੀ ਚਵਾਈ ਕਰਕੇ ਵੀਰ।
ਹਾਂਜੀ। ਜੀ।
ਤੇ ਬਾਕੀ ਜਦੋਂ ਲੀਟਰ ਮਾਰਦਾ ਅਗਲਾ ਫਿਰ ਪਤਾ ਲੱਗਦਾ ਵੀਰ।
ਬਿਲਕੁਲ ਬਿਲਕੁਲ ਜੀ। ਹਾਂਜੀ, ਤੇ ਕਿੰਨਾ ਕੁ ਮੁੱਲ ਆ ਇਹਦਾ?
ਮੁੱਲ ਵੀਰ ਜੀ ਤੁਸੀਂ ਕਰੋ ਜਿੰਨਾ ਜਾਇਜ਼ ਲੱਗਦਾ।
ਨਹੀਂ, ਮੈਂ ਨਹੀਂ ਕਰਨਾ, ਤੁਹਾਡੀ ਚੀਜ਼ ਆ ਜੀ।
ਮੈਂ ਤਾਂ ਵੀਰ ਜੀ 23,000 ਰੁਪਏ ਮੁੱਲ ਕਰ ਦਈਏ।
ਮਾਣ ਤਾਣ ਕਿੰਨਾ ਕਰ ਦੇਣਾ ਜੀ?
1000 ਰੁਪਏ ਛੱਡ ਦਈਏ। ਤੇ ਕਈ ਲੋਕ ਹੀ ਡਰਦੇ ਆ ਵੀ ਸਿੰਘ ਝੁੰਗਾ ਮਾਰੇ ਨਾ, ਬਾਕੀ ਮਾਰਨ ਵਾਲਾ ਇਹ ਸਿੰਘ ਨਹੀਂ ਹੁੰਦਾ ਵੀਰ ਜੀ। ਮਾਰਨਾ ਸਿੰਘ ਹੁੰਦਾ ਛਾਪਰਾ ਸਿੱਧਾ ਸਿੰਘ ਹੁੰਦਾ।
ਹਾਂਜੀ।
ਉਹ ਡੰਗਰ ਨੂੰ ਡਰ ਹੁੰਦਾ ਵਾ, ਇਹਦਾ ਡਰ ਕੋਈ ਨਹੀਂ ਵੀਰ ਜੀ, ਇਹ ਮਾਰਦੀਆਂ ਮੂਰਦੀਆਂ ਨਹੀਂ ਹੈਗੀਆਂ।
ਬਿਲਕੁਲ ਬਿਲਕੁਲ।
ਹਾਂ, ਬਾਕੀ ਇਹ ਆਪਣੀ ਸਮਝ ਨਾਲ ਖੜੇ ਕੋਈ ਵੀਰ। ਤੇ ਬਾਕੀ ਚਵਾਈ ਕਰਕੇ ਵੀਰ ਜੀ, ਚਵਾਈ ਦੀ ਗਰੰਟੀ ਆਪਣੀ ਇੱਥੋਂ ਦੀ ਆ।
ਹਾਂਜੀ।
ਤੇ ਬਾਈ ਲੋਕੀ ਕਮੈਂਟਾਂ 'ਚ ਕਹਿ ਦਿੰਦੇ ਆ ਵੀ ਤੁਸੀਂ ਜ਼ੂਮ ਕਰਕੇ ਬਣਾਉਂਦੇ ਜੇ। ਮੈਨੂੰ ਇੱਕ ਦੋ ਵੀਰ ਦਾ ਫੋਨ ਵੀ ਆਇਆ, ਚਲੋ ਮੈਂ ਕਿਸੇ ਦਾ ਨਾਂ ਨਹੀਂ ਲੈਂਦਾ। ਮੈਨੂੰ ਇੱਕ ਦੋ ਵੀਰ ਦਾ ਫੋਨ ਵੀ ਆਇਆ, ਆਹ ਵੀਰ ਮੱਛੀ ਤੇ ਵੀਡੀਓ ਤੇ ਬੜੀ ਵੱਡੀ ਆ ਆਪਣੀ, ਇੱਥੇ ਆਣ ਕੇ ਵੇਖੀ ਤੇ ਨਿੱਕੀ ਜੀ ਆ।
ਭਾਜੀ ਆਪਾਂ ਦੂਰੋਂ ਬਣਾ ਦਿੰਨੇ ਵੀਡੀਓ, ਪੂਰਾ ਡੰਗਰ ਦਿਖਾਉਣੇ ਆਪਾਂ, ਕੱਲਾ ਹਵਾਨੇ ਤੇ ਨਹੀਂ ਕੈਮਰਾ।
ਬਾਕੀ ਵੀਰ ਜੀ ਬਾਕੀ ਵੀਰ ਜੀ ਚਲੋ ਮੈਂ ਕਿਸੇ ਚੈਨਲ ਦੀ ਗਾਰੰਟੀ ਨਹੀਂ ਦਿੰਦਾ, ਇਹ ਚੈਨਲ ਦੀ ਮੈਂ ਗਾਰੰਟੀ ਦਿੰਦਾ। ਜਿਹੜਾ ਮਰਜ਼ੀ ਵੀਰ ਕਹਦੇ ਵੀ ਹਾਂ ਮੇਰੇ ਕਮੈਂਟ ਕਰਦੇ, ਕੋਈ ਮੈਨੂੰ ਨੰਬਰ ਦੇ ਸਿੱਧਾ, ਇਹ ਗਾਰੰਟੀ ਚੈਨਲ ਦੀ ਮੈਂ ਗਾਰੰਟੀ ਹੋ ਗਈ, ਹੋਰ ਮੈਂ ਕਿਸੇ ਚੈਨਲ ਦੀ ਗਾਰੰਟੀ ਨਹੀਂ ਦਿੰਦਾ।
ਹਾਂਜੀ, ਆਪਾਂ ਭਾਜੀ ਆਪਣੇ ਨਾ 0.5 ਦੇ ਵਿੱਚ ਵੀ ਵੀਡੀਓ ਬਣਦੀ ਆ, ਛੋਟਾ ਡੰਗਰ ਦਿਖਾ ਦਿੰਨੇ ਆ ਆਪਾਂ, ਵੱਡਾ ਨਹੀਂ ਕਦੀ ਦਿਖਾਇਆ।
ਚਲੋ ਆਪਣੇ ਭਰਾ ਦਾ ਚੈਨਲ ਹੈ, ਆਪਾਂ ਨੂੰ ਗਾਰੰਟੀ ਹੋ ਗਈ। ਬਿਲਕੁਲ ਬਿਲਕੁਲ ਵੀਰ ਜੀ, ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਵੀਰ ਜੀ, ਆਪਾਂ ਇਹੋ ਜਿਹਾ
ਆਪਾਂ ਨਾ ਆਪਣੀ ਪੁਰਾਣੀਆਂ ਵੀਡੀਓ 'ਚ ਇਹ ਚੀਜ਼ ਦੱਸੀ ਵੀ ਆ ਕਿ ਕਿਸੇ ਨੇ ਵੀਡੀਓ ਵੇਖਣੀ ਕਿੱਦਾਂ ਵੇਖਣੀ, ਕਿੱਦਾਂ ਪਤਾ ਲੱਗੂ ਜ਼ੂਮ ਕੀਤਾ ਕਿ ਨਹੀਂ ਕੀਤਾ।
ਬਿਲਕੁਲ ਬਿਲਕੁਲ ਵੀਰ ਜੀ, ਵੇਖੀ ਮੈਂ ਵੇਖਣ ਡਿਆ ਇੱਕ ਦਿਨ, ਉਹ ਤੁਸੀਂ ਸਾਰਾ ਦੱਸਣ ਡਿਆ ਵੀ ਕਿੱਦਾਂ ਕਿੱਦਾਂ ਵੇਖੀ ਦੀ।
ਹਾਂਜੀ,
ਤੇ ਬਾਕੀ ਮੇਰੇ ਵੀਰ ਨੂੰ ਚਲੋ ਧੰਨਵਾਦ ਉਹਦਾ ਜਿਹਨੇ ਸਾਨੂੰ ਫੋਨ ਕੀਤਾ ਵੀ ਵੀਰ ਤੁਸੀਂ ਵੱਡੇ ਬੰਦੇ ਵਿਖਾਉਂਦੇ ਆ, ਆਪਾਂ ਵੀਰ ਗੁੱਸਾ ਨਹੀਂ ਕਰਨਾ ਕੋਈ ਕਰਦੇ।
ਬਿਲਕੁਲ ਜੀ, ਬਿਲਕੁਲ
ਬਾਕੀ ਤੇਰਾ ਧੰਨਵਾਦ ਹੈ, ਤੁਹਾਨੂੰ ਸਮਝਾਇਆ ਵਾ, ਪਰ ਵੀਰ ਸਾਡੇ ਕੋਲ ਇਹ ਕੰਮ ਨਹੀਂ ਹੁੰਦਾ।
ਜੀ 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 ਜੀ, ਬਿਲਕੁਲ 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 ਜੀ,
ਜਿਹੜੀ ਤੂੰ ਗੱਲ ਕਹਿਤੀ, ਚਲੋ ਤੂੰ ਆਪਣੀ ਸਮਝ ਨਾਲ ਕਹਿਤੀ ਵੀਰ, ਤੂੰ ਇੱਥੇ ਆਣ ਕੇ ਵੇਖ ਕੇ ਜਿਹੜੀ ਜਦੋਂ ਗਾਂਹ ਖੜਨੀ ਹੋਊਗੀ, ਕੋਈ ਗੱਲ ਨਹੀਂ ਵੀਰ, ਸਾਨੂੰ ਦੁੱਖ ਨਹੀਂ ਕੋਈ ਤੇਰਾ, ਪਰ ਸਾਡੇ ਚੈਨਲ ਤੇ ਝੂਮ ਨਹੀਂ ਹੋਊਗੀ, ਇਹ ਗੱਲ ਦੀ ਆਪਾਂ ਗਰੰਟੀ ਲੈਂਦੇ ਆ।
ਬਿਲਕੁਲ ਜੀ, ਬਿਲਕੁਲ ਜੀ ਜੀ ਜੀ, ਬਿਲਕੁਲ। ਤੇ ਇਹ ਵੀਰ ਜੀ ਕਿੰਨਾ ਕਰਨਾ ਮਾਣ, ਇਹ ਦੱਸੋ।
ਮਾਨ ਵੀਰ 1000 ਰੁਪਏ ਛੱਡ ਦਾਂਗੇ ਚੋਂ।
ਠੀਕ ਹੈ ਜੀ, 22,000 ਦੀ।
ਹਾਂਜੀ, ਥੋੜੀ ਕਿਤੇ ਵੱਛੀ ਸੋਹਣੀ ਆ।
ਹਾਂਜੀ, ਆਹ ਗਿਫਟ ਦਿਖਾਉਣਾ ਹੁਣ ਲਾਸਟ ਤੇ।
ਇਹ ਗਿਫਟ ਵੀਰ ਜੀ ਐਂਡ ਤੇ ਆਪਾਂ ਗਿਫਟ ਦੇਣਾ ਦੇਣਾ ਇੱਕ।
ਆਹ ਵੇਖੋ ਜੀ, ਇਹਦਾ ਵੀ ਸਿੰਗ ਲੱਗਾ ਵਾ, ਸਿੰਗ ਵੇਖ ਲਓ, ਸਿੰਗ ਸੋਹਣਾ,
ਬਾਕੀ ਹੈ ਵੀ ਚੰਗੀ ਹੈ ਵੀ, ਪ੍ਰਿੰਟ ਚੰਗੀ ਆ, ਥਣ ਬਹੁਤ ਸੋਹਣਾ ਵਿੱਚ ਘਰੇ ਗੁੱਲੀ ਦਾ ਥਣਾ ਨਾ ਕਰਨੀ।
ਪ੍ਰਿੰਟ ਚੰਗਾ ਜੀ, ਥਣ ਬੜਾ ਸੋਹਣਾ ਲੱਗਾ ਇਹਨੂੰ ਵੈੜ ਨੂੰ। ਠੀਕ ਆ ਜੀ।
ਹਾਂਜੀ, ਦੁੱਧ ਵੀ ਜੀ 4 ਕਿਲੋ ਪੱਕਾ ਜਿਹੜਾ ਲੀਟਰ ਵਾਲਾ, ਕੋਈ ਆਪਾਂ 5 ਨਹੀਂ ਦੱਸਦੇ, 6 ਨਹੀਂ ਦੱਸਦੇ, 4 ਲੀਟਰ ਵਾਲਾ ਹੋਊ ਦੁੱਧ।
ਤੇ ਦੁੱਧ ਕਿੰਨਾ ਇਹਦੇ ਕੋਲ? ਠੀਕ ਆ। ਸੂਈ ਨੂੰ ਕਿੰਨਾ, ਸੂਈ ਨੂੰ ਕੀ ਪਤਾ ਕੁਝ ਕਿੰਨਾ ਟਾਈਮ?
ਸੂਈ ਦਾ ਨਹੀਂ ਵੀਰ ਜੀ ਆਪਾਂ ਨੂੰ ਪਤਾ ਕੋਈ, ਆਪਾਂ ਤਾਂ ਲੈਂਦਾ ਗਿਫਟ ਵੀ ਵੀਰਾਂ ਨੂੰ ਗਿਫਟ ਦੇਣਾ ਬਸ ਇੱਕ।
ਠੀਕ ਠੀਕ ਹੈ। ਲੈ ਤੋਰ ਦੇ ਲੱਡੂ ਵੀਰੇ ਨੂੰ। ਆਹ ਵੇਖੋ ਜੀ, ਕੱਦ ਕਾਠ ਵੱਲੋਂ ਤੇ ਸਾਰਿਆਂ ਨਾਲੋਂ ਵੱਡੀ ਆ, ਇਹੋ ਹੀ ਆ।
ਕੱਦ ਕਾਠ ਨੂੰ ਵੀਰ ਸਾਰਿਆਂ ਕੱਟੀ ਨਹੀਂ, ਪਰ ਦੁੱਧ ਤੋਂ ਸਾਰਿਆਂ ਨੂੰ ਛੋਟੀ ਹੋਈ ਆ, ਰੇਟ ਵੀ ਸਾਰਿਆਂ ਨੂੰ ਛੋਟਾ ਇਹਦਾ ਹੀ ਆ।
ਹਾਂਜੀ, ਤੇ ਹਵਾਨਾ ਚੈੱਕ ਕਰ ਲਓ ਇਹਦਾ, ਥਣ ਬੜੇ ਸੋਹਣੇ ਗੜਵੇ ਲੱਗੇ ਇਹਨੂੰ। ਲੱਡੂ ਮੋੜ ਲਿਆ ਵੀਰ, ਘੁਮਾ ਲਿਆ, ਆ ਜਾ। ਆਹ ਵੇਖੋ ਜੀ। ਤੇ ਬਾਕੀ ਆਹ 0.5 ਤੇ ਵੀਡੀਓ ਆ, ਆਹ ਛੋਟਾ ਦਿਖਣ ਲੱਗ ਜਾਣਾ ਹੁਣ ਤੁਹਾਨੂੰ। ਇਹ ਵੀ ਚੀਜ਼ ਦੱਸ ਦਿੰਨੇ ਆਪਾਂ ਨਾਲ। ਆਹ 1 ਪੁਆਇੰਟ ਤੇ ਆ ਜੀ। ਬਣੀ ਬੁਣੀ ਵੀਰ ਜੀ ਕਿ ਨਹੀਂ ਇਹ?
ਨਹੀਂ ਵੀਰ ਜੀ ਨਹੀਂ ਬਣੀ, ਘਰ ਵਾਲਿਆਂ ਦੇ 1.5 ਮਹੀਨੇ ਦੀ ਬਣੀ ਆ, ਆਪਾਂ ਨੂੰ ਨਹੀਂ ਵੀਰ ਪਤਾ ਬਣੀ ਕਿ ਨਹੀਂ ਬਣੀ।
ਅੱਛਾ,
ਚਲੋ ਬੰਦੇ ਚੰਗੇ ਭਲੇ ਬਹੁਤ ਵਧੀਆ ਬੰਦੇ ਆ ਜਿਨ੍ਹਾਂ ਕੋ ਆਈ ਆ ਵੀਰ, ਬੰਦੇ ਜੋੜਾ ਦੋਵੇਂ ਝੁੰਗੀਆਂ ਗਾਵਾਂ ਉਹਨਾਂ ਕੋ ਆਈਆਂ ਦੋਵੇਂ।
ਠੀਕ ਆ, ਹਾਂਜੀ, ਠੀਕ ਆ, ਠੀਕ ਆ, ਠੀਕ ਆ।
ਠੀਕ ਆ ਵੀਰ ਜੀ, ਉਹ ਵੀਰਾਂ ਦਾ ਵੀ 1.5 ਮਹੀਨੇ ਦੀ ਬਣੀ ਆ।
ਤੇ ਦੁੱਧੋਂ ਵਾਧੂ ਥੋੜਾ ਬਹੁਤਾ।
ਉਹ ਵੀਰ ਚਲੋ ਬਾਹਰ ਆ ਜੀ, ਵੀਰ ਬਾਹਰ ਆ, ਆਪਣੇ ਇੱਥੇ ਗੱਲ ਹੋਈ ਨਾ, ਤੇ ਵੀਰਾਂ ਦਾ 1.5 ਮਹੀਨੇ ਦੀ ਬਣੀ ਆ।
ਅੱਛਾ,
ਬਾਕੀ ਚੈੱਕ ਆਪਾਂ ਨਹੀਂ ਵੀਰ ਕਰਾਈ ਜੇ।
ਠੀਕ ਆ।
ਬੜੀ ਕਿਸਮਤ ਗਾੜੀ ਕਿਸੇ ਦੀ ਲੈ ਗਿਆ। ਵੀਰ ਦੇ ਦੱਸਣ ਦੇ ਮੁਤਾਬਕ, ਆਪਣੇ ਦੱਸਣ ਦੇ ਮੁਤਾਬਕ ਨਹੀਂ ਹੈਗੀ।
ਠੀਕ। ਦੁੱਧੋਂ ਵਾਧੂ ਥੋੜਾ ਬਹੁਤਾ।
ਦੁੱਧੋਂ ਵੀਰ ਜੀ ਸੇਵਾ ਸੁਵਾ ਕਰੂਗਾ ਤਾਂ ਕਿਲੋ ਖੰਡ ਦਾ ਫਰਕ ਪਾਊਗੀ। ਤੇ ਮੈਂ ਨਹੀਂ ਤਾਂ 10 ਕਿਲੋ ਖਰਚੂਗੀ।
ਠੀਕ ਹੈ।
ਚਲੋ 5-4 ਕਿਲੋ, 5-6 ਕਿਲੋ ਦੁੱਧ ਬੜਾ ਹੁੰਦਾ ਘਰ ਲਈ ਵੀਰ ਜੀ, ਘਰ ਦੇਖਣ ਜੀ ਬੜੀ ਵਧੀਆ ਵਾ।
ਠੀਕ ਹੈ।
ਬਾਕੀ ਹੈ ਵੀ ਨਿੱਕੀ ਜੀ ਆ ਵੀਰ ਜੀ, ਐਡਾ ਢਿੱਡ ਨਹੀਂ ਛੱਡਿਆ ਨੇ, ਢਿੱਡ ਵੇਖੋ ਮਾਸਾ ਨਹੀਂ ਆ ਗਿਆ ਬੱਚੀ ਦਾ।
ਮੁੱਲ ਕਿੰਨਾ ਕਾ? ਹਾਂਜੀ ਹਾਂਜੀ ਹਾਂਜੀ।
ਬਾਕੀ ਕੋਈ ਗੱਲਬਾਤ ਨਹੀਂ ਆ।
ਮੁੱਲ ਕਿੰਨਾ ਕਾ?
ਮੁੱਲ ਵੀਰ ਜੀ 6000 ਰੁਪਈਆ।
ਠੀਕ ਹੈ ਜੀ।
ਬਾਕੀ ਤੁਸੀਂ ਵੇਖ ਲਓ ਕਿੰਨਾ ਮਾਨ ਤਾਨ ਕਰਨਾ ਕਰ ਦੋ, ਕੋਈ ਗੱਲ ਨਹੀਂ ਜੀ।
ਹਜ਼ਾਰ ਹੀ ਡਾ ਦਿਓ ਮੈਂ ਕਹਿੰਦਾ।
ਡਾ ਦੋ ਭਾਈ, 1500 ਡਾ ਦੋ, ਗੱਲ ਕਿਹੜੀ ਆ।
ਠੀਕ ਆ।
ਆ ਲੈਣ ਦੇ 4500 ਰੁਪਈਆ ਵੀਰ ਜੀ।
ਠੀਕ ਆ।
4500 ਚ 100 100 ਸ਼ੇਕਰ ਛੋਟ ਕਰ ਦਾਂਗੇ।
4 ਕਿਲੋ ਦੁੱਧ ਆ ਤੇ 4500 ਚ 100।
100 ਰੁਪਈਆ ਛੋਟ ਕਰਨਾ, 4500 ਰੁਪਈਆ 100 ਛੋਟ ਕਰ ਦਾਂਗੇ ਜੀ।
ਠੀਕ ਆ, ਠੀਕ ਆ, ਸਹੀ ਆ ਜੀ। ਵੀਰ ਨੂੰ ਫੋਨ ਕਰ ਲਿਓ। ਭਾਜੀ, ਕਰਨੀ ਕੋਈ ਗੱਲਬਾਤ ਹੋਰ?
ਗੱਲਬਾਤ ਇਹੋ ਵੀਰਾ ਮੇਰਾ ਨਾ ਭਰਾਵਾਂ ਨੂੰ ਬੇਨਤੀ ਆ ਵੀ ਵੀਰ ਜੀ ਜਿਨ੍ਹਾਂ ਨੇ ਰਜਾਈਆਂ 'ਚ ਬਹਿ ਕੇ ਨਾ ਕਮੈਂਟ ਕਰਨੇ ਨਾ, ਉਹ ਮੇਰੇ ਵੀਰ ਇੱਕ ਨਾ ਸਵੇਰੇ ਸਵੇਰੇ ਮੇਰੇ ਵੀਰ ਸੈਰ ਕਰਕੇ ਆਇਆ ਕਰੋ।
ਹਾਂਜੀ। ਉਹ ਫੋਨ ਹੀ ਕਰ ਲਿਆ ਕਰ, ਨੰਬਰ ਤੇ ਦਿੱਤਾ ਹੁੰਦਾ।
ਉਹ ਫੋਨ ਕਰ ਲਿਆ ਕਰ, ਨੰਬਰ ਤੇ ਹੁੰਦਾ ਵੀਰ ਜੀ, ਮੈਨੂੰ ਕਰ ਲਿਆ ਕਰ, ਭਿੰਡਰ ਸਾਹਿਬ ਨੂੰ ਕਰ ਲਿਆ ਕਰ, ਜਿਹਨੂੰ ਮਰਜ਼ੀ ਕਰ ਲਿਆ ਕਰ, ਕੋਈ ਨਹੀਂ ਗੱਲ, ਕੋਈ ਗੱਲ ਨਹੀਂ ਆ।
ਹਾਂਜੀ। ਜੀ ਜੀ।
ਤੇ ਬਾਕੀ ਮੇਰੇ ਵੀਰ ਇਦਾਂ ਨਾ ਕਰਿਆ ਕਰੋ, ਡੰਗਰ ਵੇਖ ਕੇ ਵੀਰ ਜਾ ਹਰ ਕਿਸੇ ਨੇ ਪਰਖ ਕੇ ਖਾਣਾ ਡੰਗਰ।
ਹਾਂਜੀ ਹਾਂਜੀ।
ਬਾਕੀ ਮੇਰੇ ਭਰਾਵਾਂ ਹੱਥ ਜੋੜ ਕੇ ਬੇਨਤੀ ਆ ਵੀ ਜਿੰਨੇ ਖਾਣਾ ਡੰਗਰ ਨਾ ਇੱਥੇ ਹਟ ਕੇ ਚਵਾ ਚਵਾ ਕੇ ਖੜਿਆ ਕਰੋ।
ਜੀ ਜੀ ਜੀ। ਜੀ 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 ਜੀ।
ਇਹਦੇ ਚਵਾਈ ਕਰਾਓ, ਕੋਈ ਗੱਲਬਾਤ ਥਣ ਦਾ ਘਾਟ ਵਾਧ ਫਰਕ ਹੋਵੇ, ਭੂਰ ਛੱਟਾ ਹੋਵੇ, ਉਹ ਅਸੀਂ ਜ਼ਿੰਮੇਵਾਰ ਹੋਵਾਂਗੇ ਇੱਥੋਂ ਦੇ ਆਪਣੇ। ਤੁਹਾਡੇ ਘਰ ਦੇ ਵੀਰ ਅਸੀਂ ਜ਼ਿੰਮੇਵਾਰ ਕੋਈ ਨਹੀਂ।
ਹਾਂਜੀ ਹਾਂਜੀ।
ਤੁਹਾਡੇ ਕੋਲ ਸਾਡੇ ਕੋਲ ਆਈ ਗਾਂ ਵੀਰ, ਕੱਲ ਆਈ ਗਾਂ ਜੀ ਨਹੀਂ ਲਾਉਂਦੀ, ਅਸੀਂ ਕਿਸੇ ਨੂੰ ਉਲਾਂਭਾ ਦੇ ਦਈਏ ਮਗਰ।
ਠੀਕ।
ਸਾਡਾ ਨਹੀਂ ਵੀਰ ਇਹੋ ਜਿਹਾ ਕੰਮ ਹੈਗਾ।
ਹਾਂ।
ਸਾਡੇ ਕੋਲ ਇਹੋ ਕੋਈ ਚੱਲਦਾ ਜਿੱਥੋਂ ਹੈਗੀ ਹੈ ਠੀਕ ਹੈ, ਜੋ ਮਰਜ਼ੀ ਖਾਈ ਜਾਵੇ ਪੀ ਜਾਵੇ, ਇਹਦੀ ਮਰਜ਼ੀ ਆ।
ਜੀ ਜੀ ਜੀ। ਹਾਂਜੀ।
ਬਾਕੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਪਿਆਰ ਦੇਣ ਵਾਲਿਆਂ ਦਾ, ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਵੀ।
ਠੀਕ ਹੈ ਜੀ। ਸਹੀ ਹੈ ਜੀ, thank you very much ਜੀ। ਤੇ ਆਹੀ ਸੱਤ ਵੈੜਾਂ ਸੇਲ ਕਰਨੀਆਂ ਜੀ, ਵੀਰ ਨੂੰ ਫੋਨ ਕਰ ਲਿਓ।
ਛੇ ਵੀਰ ਜੀ ਸੂਈਆਂ, ਬਾਕੀ ਸੂਈਆਂ ਸਵਾਈਆਂ ਵਹਿੜਾਂ ਵਾ, ਜਿਹੜਾ ਚੈੱਕ ਕਰਕੇ, ਬਾਕੀ ਜਿਹੜੀ ਗੱਭਣ ਆ ਟਿੱਪ ਕੇ ਖੜੋ।
ਹਾਂਜੀ। ਇੱਕੋ ਗੱਭਣ ਆ ਵਿੱਚੋਂ, ਤੇ ਆ ਕੇ ਆਪਣੀ ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਜਾਇਓ ਜੀ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।